ਬਸ।
ਫਿਰ ਮੈਂ ਪਟਕਾ ਬੰਨ ਲੈ ਕੇ ਤਾਂ ਦੁਬਾਰਾ ਮੈਨੂੰ ਕੋਲ ਲੋੜ ਦੇਣਾ।
ਤੇ ਬਾਬੇ ਅੱਜ ਗੱਡੀ ਦਿਖਾਉਣ ਲੱਗੇ ਆਪਾਂ ਤੁਹਾਨੂੰ, Brezza ਪੀ ਪੀ ਪੈਂਹਠ ਮੋਹਾਲੀ ਦਾ ਨੰਬਰ ਹੈ ਜੀ।
ਮੈਂ ਪੁੱਛਣਾ ਆਪਣੀ ਕਿਹੜੀ ਹੋਣਾ ਬਸ ਇੰਨੀ ਕੁ ਗੱਲ ਉਹਦਾ ਨਹੀਂ, ਅਸੀਂ ਪਿੱਛੇ ਹੋ ਗਏ।
ਨਹੀਂ, ਹੁਣ ਵੀਰੇ ਗੱਲ
ਪਟਕਾ ਬੰਨ ਬਸ।
ਇਹ ਸੇਲ ਲਈ ਹੈ ਜੀ, ਤੇ ਤੁਹਾਨੂੰ ਦੱਸ ਦੇ ਅੱਗੇ ਜਾਣਕਾਰੀ ਦਿੰਦੇ ਆ ਇਹਦੀ ਗੱਡੀ ਦੀ।
ਹੁਣ ਤੁਸੀਂ ਕਹੋਗੇ ਆ ਆ ਬੋਲਟ ਚੇਂਜ ਕਰਾਇਆ ਤਾ ਆਪਾਂ ਨੇ, ਐਕਸੀਡੈਂਟ ਨਹੀਂ ਹੋਈ। ਓ ਏ ਰੱਬਾ ਮੇਰੇ ਆ।
ਠੀਕ ਹੈ ਜੀ।
ਨੰਬਰ ਰਹਿਣ ਦੇ।
ਤੇ ਬਾਕੀ ਬਾਈ ਟਰੈਕਟਰ ਆ ਜੀ ਪੰਜ ਸੌ ਪਚਾਸੀ, ਨੜਿਨਵੇਂ ਜਾਂ ਦੋ ਹਜ਼ਾਰ ਮਾਡਲ ਹੋਊਗਾ। ਤੇ ਟਰੈਕਟਰ ਦੀ ਕੰਡੀਸ਼ਨ ਦੇਖ ਲਓ, ਇਹ ਵੀ ਵਿਕਾਊ ਹੈ ਜੀ।
ਇੰਜਣ ਫੁੱਲ ਕਰਾਇਆ,
ਤੇ ਬਾਕੀ ਗੱਲ ਕਰਦੇ ਹਾਂ ਆਪਾਂ, ਦੱਸੋ ਮਾੜਾ ਟਰੈਕਟਰ ਬਾਰੇ।
ਉੱਤੇ ਨੜਿਨਵੇਂ ਮਾਡਲ ਟਰੈਕਟਰ, ਕਾਪੀ ਦੋ ਹਜ਼ਾਰ ਦੀ, ਕਲਚ ਡਬਲ ਹੈ, ਬੰਪਰ ਮਾਲਪੁਰ ਵਾਲਾ ਲਵਾਇਆ ਹੋਇਆ, ਸਪੈਸ਼ਲ ਲਵਾਇਆ ਬੰਦਾ ਕਰਕੇ।
ਠੀਕ ਹੈ ਜੀ। ਹਾਂਜੀ। ਠੀਕ ਹੈ। ਬਸ ਠੀਕ ਹੈ ਜੀ। ਹਾਂਜੀ ਹਾਂਜੀ।
ਛਤਰੀ ਫਾਈਬਰ ਵਾਲੀ ਹੈ।
ਹਾਂਜੀ।
ਮਿਊਜ਼ਿਕ ਸਿਸਟਮ ਹੈਗਾ ਪੱਚੀ ਅਠਾਈ ਹਜ਼ਾਰ ਦਾ ਇਹਦਾ ਲੱਗਿਆ ਹੋਇਆ।
ਠੀਕ ਹੈ।
ਤੇ ਬੈਟਰੀ ਨਵੀਂ ਹੁਣ ਉਤਾਰ ਕੇ ਰੱਖੀ ਹੋਈ ਹੈ ਆਪਾਂ ਨੇ।
ਬੈਟਰੀ ਨਵੀਂ,
ਬਸ ਠੀਕ ਹੈ, ਚਾਰਜ ਲਾਈ ਵੀ।
ਇੰਜਣ ਫੁੱਲ ਕਰਾਇਆ,
ਇੰਜਣ ਬਿਲਕੁਲ ਨਵਾਂ ਹੋਇਆ ਵਾ।
ਠੀਕ ਹੈ ਜੀ।
ਤਿੰਨ ਸੌ ਘੰਟੇ ਚੱਲਿਆ ਹੋਊਗਾ ਕਰਾ ਕੇ, ਘੱਟ ਚੱਲਿਆ ਹੋਊਗਾ।
ਸੌ ਘੰਟਾ ਵੀ ਨਹੀਂ ਚੱਲਿਆ, ਘੱਟ ਚੱਲਿਆ।
ਟਾਇਰ ਮੰਨ ਲਓ ਸੱਠ ਪੈਸੇ ਇੱਕ ਗੁੱਡੀ, ਦੂਜੀ ਅੱਧੀ ਹੈ ਪਿਛਲੀ, ਅਗਲੇ ਟਾਇਰ ਅੱਸੀ ਪੈਸੇ ਨੇ।
ਹਾਂਜੀ। ਠੀਕ ਆ। ਬਸ ਠੀਕ ਹੈ ਜੀ।
ਬਾਕੀ ਜੇ ਕਿਸੇ ਗਾਹਕ ਨਾਲ ਲੈ ਕੇ ਜਾਣਾ ਤਾਂ ਖੇਤ ਵਿੱਚ ਚਲਾ ਕੇ ਦੇਖ ਲਵੇ ਆਪਣੀ,
ਹਾਂਜੀ। ਬਸ ਠੀਕ ਆ।
ਬਾ
ਸਾਡੀ ਪੂਰੀ ਤਸੱਲੀ ਹੈ, ਗਾਹਕ ਆਪਣੀ ਤਸੱਲੀ ਕਰ ਲਵੇ।
ਠੀਕ ਹੈ ਜੀ।
ਦੋ ਘੰਟੇ ਚਲਾਵੇ, ਚਾਰ ਚਲਾਵੇ, ਸਾਰੀ ਦਿਹਾੜੀ ਚਲਾਵੇ।
ਠੀਕ ਹੈ ਜੀ।
ਤੇ ਰੇਟ ਸਾਹਿਬ ਜੀ ਕਿਆ ਰੱਖਿਆ ਇਹਦਾ?
ਇਹ ਤਾਂ ਹੁਣ ਤੂੰ ਦੇਖ ਲੈ ਹੁਣ।
ਚਲੋ ਰੇਟ ਬੜੀ ਸਲਾਹ ਕਰਕੇ ਦੱਸ ਦਿੰਦੇ, ਠੀਕ ਨੀ?
ਠੀਕ ਹੈ।
ਫੋਨ ਤੇ ਦੱਸ ਦਾਂਗੇ, ਨੰਬਰ ਦੇ ਦੇਣ ਵਾਲੇ ਵੀਰ ਦਾ।
ਠੀਕ ਹੈ ਜੀ।
ਆ ਜਾਓ ਅੱਗੇ ਨੂੰ।
ਤੇ ਬਾਕੀ ਬਾਈ ਗੱਡੀ ਆ ਇਹ, ਗੱਡੀ ਵੀ ਚੈੱਕ ਕਰੋ।
ਤੇ ਗੱਡੀ
ਮੁੰਡਾ ਬਾਹਰ ਨੂੰ ਗਿਆ ਕਰਕੇ ਬਈ ਹੁਣ ਗੱਡੀਆਂ ਦੋ ਦੋ ਹੋ ਗਈਆਂ।
ਬਰੀਜਾ ਗੱਡੀ ਹੈ, ਇੱਕ ਥਾਰ ਲੈ ਲਈ ਵੀਰ ਨੇ, ਤੇ ਹੁਣ ਬੇਟਾ ਬਾਹਰ ਚਲੇ ਗਿਆ, ਦੋ ਗੱਡੀਆਂ ਹੁਣ ਕਿਆ ਕਰਨੀਆਂ, ਬੇਟੀਆਂ ਬਾਹਰ ਨੇ, ਫਿਰ ਗੱਡੀ ਖੜੀ ਰਹਿੰਦੀ ਘਰੇ, ਇਹ ਹੁਣ ਲਈ ਹੈ।
ਹਾਂਜੀ। ਆਹ ਖੜੀ ਹੈ ਜੀ। ਹਾਂਜੀ।
ਇਹ ਕਿਹੜੀ ਮਾਡਲ ਹੈ ਆਪਣੀ?
ਠੀਕ ਹੈ।
ਐਲ ਡੀ ਆਈ ਕਿਹੜੀ ਹੁੰਦੀ ਹੈ?
Base model.
Base model ਸਿੱਧਾ ਪਾਵਰ ਹੈ।
ਹਾਂ, ਪਾਵਰ ਸਟੀਅਰਿੰਗ, ਪਾਵਰ, ਦੋ ਵਿੰਡੋ ਪਾਵਰ ਹੈ ਤੇ ਦੋ ਏਅਰ ਬੈਗ ਹੈ।
ਠੀਕ ਹੈ, ਠੀਕ ਹੈ। ਇਹ ਮੀਡੀਅਮ ਚ ਆ ਗਈ ਫਿਰ।
ਹੂੰ,
ਦੂਜਾ ਦੱਸੋ ਕਿਹੜੀ ਹੈ ਇਹ?
ਐਲ ਡੀ I ਹੈ।
ਗੱਡੀਆਂ ਦਾ ਨਹੀਂ ਆਪਾਂ ਮੈਨੂੰ ਇੰਨਾ ਪਤਾ,
ਹਾਂ, ਕਹਿੰਦੇ ਵਿੱਚ
ਲਿਖਿਆ ਹੋਇਆ ਨਹੀਂ।
ਫਸਟ ਓਨਰ,
ਟੌਪ ਮਾਡਲ ਕਹਿੰਦੇ ਕੁਛ ਨਹੀਂ ਹੁੰਦਾ।
ਦੋਨਾਂ ਗੱਡੀਆਂ ਦਾ ਸੇਮ ਨੰਬਰ, ਫਸਟ ਓਨਰ ਹੈ ਇਹ।
ਠੀਕ ਹੈ।
ਠੀਕ ਹੈ ਬਾਈ।
ਤੇ ਮੀਟਰ ਦਿਖਾ ਦੇ ਵਿੱਚ ਕਿੰਨਾ ਚੱਲਿਆ ਹੋਇਆ।
ਤੇ ਮੀਟਰ ਚੈੱਕ ਕਰ ਲਓ ਬਾਈ, ਨੱਬੇ ਦੇ ਲਗਭਗ ਚੱਲਣ ਲੱਗੀ ਗੱਡੀ ਬਸ।
ਤੇ ਗੱਡੀ ਨਵੀਂ ਕਢਾਈ ਹੋਈ ਹੈ ਵੀਰ ਦੀ,
ਬਾਈ ਦੀ ਫਸਟ ਓਨਰ ਹੈ ਜੀ,
ਦੋਨੋਂ ਨੰਬਰ ਸੇਮ ਇਹਦਾ ਵੀ।
ਫਸਟ ਓਨਰ ਹੈ।
ਨੰਬਰ ਵੀ ਸੇਮ ਆ ਗੱਡੀਆਂ ਦੇ, ਸਤਾਸੀ ਅਠਾਸੀ, ਉਧਰ ਵੀ ਸਤਾਸੀ ਅਠਾਸੀ।
ਆਪਣੇ ਗਵਾਂਢ ਚ ਆਪਣਾ ਵੀਰ ਵੀ ਹੈ ਮਿੱਤਰ। ਤੇ ਸਭ ਕੋਈ ਪੇਂਟ ਪੂੰਟ ਪੀਸ ਮਾੜਾ ਮੋਟਾ ਕੋਈ ਚੇਂਜ ਹੋਇਆ ਮਾੜਾ ਮੋਟਾ?
ਹਾਂਜੀ।
ਹਾਂਜੀ, ਉਹ ਰੁੜ ਕੇ ਲੱਗ ਗਈ ਸੀ ਗੇਟ ਨਾਲ ਆ, ਆਪਣੇ ਆ ਦਰਵਾਜ਼ਾ ਲੱਗ ਵੱਜ ਗਿਆ ਸੀਗਾ ਵੀ ਆਹ ਆਪਾਂ ਨੇ ਦਰਵਾਜ਼ਾ ਕਰਾਇਆ।
ਅੱਛਾ, ਆ ਦਰਵਾਜ਼ਾ ਰੀਪੇਂਟ ਹੋਇਆ ਕੱਲਾ ਇੱਕ ਪੇਂਟ,
ਹੂੰ।
ਹਮ, ਇੱਕ ਆ ਵੱਜ ਗਿਆ ਤਾਂ ਬੋਨਟ ਆ ਕੰਪਨੀ ਤੋਂ ਆਪਾਂ ਨੇ ਨਵਾਂ ਪਵਾਇਆ, ਘਰੇ ਵੱਜ ਗਈ ਸੀ ਰੁੜ ਕੇ ਗੇਟ ਨਾਲ।
ਅੱਛਾ।
ਸ਼ੀਸ਼ੇ ਸਾਰੇ ਓਰੀਜਨਲ ਨੇ।
ਉਹ ਸਾਰਾ ਕੁਝ ਓਰੀਜਨਲ ਹੈ, ਗੋਲੇ ਗਾਲੇ ਦੇਖ ਲਓ ਕੋਈ।
ਠੀਕ।
ਇਹ ਜੇ ਗੱਲਾਂ ਆਪਾਂ ਨਾ ਦੱਸੀਏ ਫੋਨ ਤੇ ਤਾਂ ਵੀ ਕੋਈ ਦਿੱਕਤ ਨਹੀਂ, ਸਰ ਜਾਣਾ, ਪਰ ਝੂਠ ਬੋਲ ਕੇ ਆਪਾਂ ਨੂੰ ਸੌਦਾ ਨਹੀਂ ਕਰਨਾ।
ਹੂੰ। ਹਾਂਜੀ ਹਾਂਜੀ ਹਾਂਜੀ।
ਉਸ ਖੜ ਜਾ ਯਾਰ, ਖੋਲ ਕੇ ਦਿਖਾ।
ਬਾਕੀ ਗਾਹਕ ਘਰੇ ਆ ਕੇ ਤਸੱਲੀ ਕਰ ਲਵੇ।
ਗੋਲੇ ਦੇਖ ਲਓ, ਸਭ ਕੁਝ ਗੋ- ਗੋਲ।
ਗੱਡੀ ਦਾ ਪਤਾ ਕਿੱਥੇ ਤੇ ਲੱਗਦਾ ਪਤਾ? ਗੱਡੀ ਦਾ ਪਤਾ ਲੱਗ ਆ ਤੇ ਗੋਲੇ ਓਰੀਜਨਲ ਸਾਰਾ ਫੁੱਟੀ ਆ ਦੇਖੋ।
ਬਸ ਸਹੀ ਆ।
ਠੀਕ ਹੈ।
ਹਾਂਜੀ।
ਤੇ ਆ ਦੇਖੋ।
ਸਹੀ ਹੈ, ਸਹੀ ਹੈ।
ਹੂੰ ਬੋਂਟ ਪਿਆ, ਕੋਈ ਤਸੱਲੀ ਕਿਸੇ ਨੂੰ ਹੋਵੇ, ਓਰੀਜਨਲ ਪੇਟੀ ਬੰਦ ਜਾਂਦਾ।
ਕੋਈ ਗੱਲੇ ਨਹੀਂ।
ਬੋਂਟ ਪਿਆ ਆਪਣੇ ਅੰਦਰ, ਇੰਨਾ ਕੁ ਲੱਗਿਆ ਤਾਂ ਮੈਂ ਕਿਹਾ ਨਹੀਂ ਨਵੇਂ ਹੀ ਪਾਉਣਾ।
ਹੂੰ।
ਆਪਣੇ ਗੁਆਂਢ 'ਚ ਗੱਡੀ ਆਪਣੇ ਅੱਖਾਂ ਸਾਹਮਣੇ ਚੱਲੀ ਹੈ। ਚਲੋ ਹੋਰ ਬੰਦੇ ਦਾ ਭੁਲੇਖਾ ਵੀ ਹੋ ਸਕਦਾ ਮਾੜਾ ਮੋਟਾ।
ਬਸ ਠੀਕ ਹੈ।
ਬਾਕੀ ਕੋਈ ਸਾਰੀ ਓਰੀਜਨਲ, ਆਲ ਓਰੀਜਨਲ ਹੈ ਗੱਡੀ।
ਘਰਾਂ ਹੀ ਚੱਲੀ ਗੱਡੀ ਜਾਣੀ ਕਿ।
ਰਿਮ ਤੇ ਟਾਇਰ ਇਹਨਾਂ ਦੇ ਨਾਲ ਦੇ, ਟਾਇਰ ਨਵੇਂ ਪਵਾ ਤੇ।
ਨਾ ਨਵੇਂ ਪਵਾ ਤੇ ਟਾਇਰ ਸੱਤਰ ਹਜ਼ਾਰ ਰੁਪਏ ਟਾਇਰ ਚਾਰੇ ਨਵੇਂ, ਸਟੱਪਣੀ ਦਾ ਅਨਟੱਚ ਸਟੱਪਣੀ, ਸਟੱਪਣੀ ਵੀ ਦਿਖਾ ਦੇ ਵਿਕਰਮ, ਲਿਆ ਚੱਕ ਸਟੱਪਣੀ।
ਠੀਕ ਹੈ, ਠੀਕ ਹੈ, ਬਿਲਕੁਲ।
ਸਟੱਪਣੀ ਤਾਂ ਲਾ ਕੇ ਵੀ ਨਹੀਂ ਦੇਖੀ, ਲਾ ਕੇ ਵੀ ਨਹੀਂ ਦੇਖੀ ਸਟੱਪਣੀ ਆਪਾਂ ਤਾਂ।
ਤੁਸੀਂ ਖੋਲੋ ਲਓ
ਹਾਲ ਤਾਂ ਕੰਪਨੀ ਦਾ ਜੈਕ ਵੀ ਉਵੇਂ ਹੀ ਪਿਆ ਹੈ, ਖੋਲੇ ਹੀ ਨਹੀਂ ਆ ਸਟੱਪਣੀ ਅਨਟੱਚ
ਬਸ ਠੀਕ ਹੈ।
ਸਟੱਪਣੀ ਨਾਲ ਦੀ ਉਦਾਂ ਹੀ।
ਠੀਕ ਹੈ ਜੀ।
ਉੱਦਾਂ ਹੀ ਪਈ ਹੈ।
ਤੇ ਨਾਲੇ ਗੱਡੀ ਜਿਹੜੀ ਨਵੀਂ ਡੀਜ਼ਲ ਆਉਣ ਤੋਂ ਬੰਦ ਹੋ ਗਈ।
ਇਹ ਡੀਜ਼ਲ ਆ?
ਇਹ ਡੀਜ਼ਲ
ਇਹ ਡੀਜ਼ਲ ਹੈ,
ਠੀਕ ਠੀਕ ਹੈ ਜੀ।
ਹੈ, ਇਹਦਾ ਪਲੱਸ ਪੁਆਇੰਟ ਹੋਊਗਾ, ਐਵਰੇਜ ਵਧੀਆ।
ਐਵਰੇਜ ਹੈਗੀ ਹੈ ਤੇ
ਤੇ ਆਮ Brezzar ਤਾਂ ਨਵੀਂ ਮਿਲਦੀ ਹੈ ਮਾਰਕੀਟ ਤੋਂ, ਕੰਪਨੀ ਤੋਂ ਮਿਲ ਜਾਂਦੀ ਹੈ, ਪਰ ਪੈਟਰੋਲ ਮਿਲਦੀ ਹੈ।
ਚੌਵੀ
ਹਾਂਜੀ ਹਾਂਜੀ।
ਪੈਟਰੋਲ ਮਹਿੰਗਾ ਤੇ ਗੱਡੀ ਦੀ ਐਵਰੇਜ ਘੱਟ ਹੈ ਪੈਟਰੋਲ ਦੀ, ਇਹ ਜ਼ਿਆਦਾ ਵਧੀਆ।
ਪੈਟਰੋਲ ਘੱਟ ਹੈ। ਠੀਕ ਹੈ ਜੀ।
ਆਪਣੇ ਗੁਆਂਢ 'ਚ ਹੈ, ਆਪਣੇ ਪਿੰਡ ਹੈ, ਸੁਖਵੰਤ ਸਿੰਘ ਵੀਰ ਦਾ ਨਾਮ ਹੈ, ਪਿੰਡ ਆਪਣਾ ਸਿੰਘ
ਹੂੰ। ਠੀਕ ਹੈ ਜੀ।
ਮਾਲਕ ਤਾਂ ਵਿਕਰਮਜੀਤ ਹੀ ਹੈ, ਤੂੰ ਹੀ ਮਾਲਕ ਹੈ ਬਾਬਾ, ਮੈਂ ਨਹੀਂ ਹੈ। ਹਾਂ ਤੂੰ ਹੀ ਮਾਲਕ,
ਮੇਨ ਹਾਈਵੇ ਤੋਂ ਇੱਕ ਕਿਲੋਮੀਟਰ ਦੇ ਪਿੰਡ ਆ ਆਪਣਾ, ਚੜ੍ਹਦੇ ਵਾਲੇ ਪਾਸੇ ਨੂੰ।
ਠੀਕ ਹੈ ਜੀ।
ਤੇ ਨੰਬਰ ਦੱਸ ਦਿਓ ਸਾਹਿਬ ਜੀ ਆਪਣਾ
ਨੰਬਰ ਤੂੰ ਹੀ, ਤੇਰੇ ਹੀ ਚੱਲੂ ਬਸ, ਤੂੰ ਹੀ ਮਾਲਕ ਹੈ ਯਾਰ, ਮੈਂ ਨਹੀਂ।
ਨੰਬਰ ਵੀਰ ਦੱਸਣਾ, ਬੋਲ ਕੇ ਦੱਸ ਦਿਓ ਤੁਹਾਨੂੰ।
ਤੂੰ ਮੈਂ ਨਾ ਵੀ ਹੋਇਆ ਉਰੇ, ਤੂੰ ਗੱਡੀ ਤੂੰ ਹੀ ਕਰੂੰਗਾ ਸਾਰਾ ਕੁਝ, ਮੈਂ ਮਾਲਕ ਤੂੰ ਹੀ ਹੈ।
ਤੇਈ ਤਿੰਨ ਸੌ ਅੱਠ
ਦੁਬਾਰਾ ਬੋਲਿਓ।
ਉਹ ਮੇਰੇ ਹੀ ਦੱਸਤਾ, ਉਹ ਮੇਰੇ ਹੀ ਦੱਸੀ ਜਾਂਦਾ
ਇਹ ਵੀਰ ਦਾ ਨੰਬਰ ਹੈ।
ਨਾ,
ਤੂੰ।
ਨਹੀਂ ਜੀ, ਸੌ ਤੋਂ ਉਣਾਸੀ ਅੱਠ ਸੌ ਛਿਆਹਠ ਤੇਈ ਤਿੰਨ ਸੌ ਅੱਠ।
ਦੁਬਾਰੇ ਦੱਸੋ, ਦੁਬਾਰੇ ਦੱਸੋ। ਹਾਂਜੀ। ਠੀਕ ਹੈ।
ਜਿਹੜੇ ਵੀਰ ਨੇ ਗੱਡੀ ਲੈਣੀ ਹੈ ਉਹ ਕੰਟੈਕਟ ਕਰ ਲਵੇ।
ਹਾਂਜੀ। ਠੀਕ ਹੈ।
ਫਾਲਤੂ ਵੀਰ ਸਵਾਦ ਲੈਣੇ ਫੋਨ ਨਾ ਕਰਨ ਤਾਂ ਜ਼ਿਆਦਾ ਵਧੀਆ ਗੱਲ।
ਉਹ ਤੂੰ ਹੀ ਭਾਈ ਬਾਈ ਤੂੰ ਤੈਨੂੰ ਇਹ ਕਰਨ, ਮੈਂ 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 ਚੱਕਦਾ ਵੀ ਨਹੀਂ
ਰੇਟ ਆਪਾਂ ਕਿੰਨਾ ਰੱਖਿਆ ਜੀ ਇਹਦਾ, ਆਪਣਾ ਰੇਟ ਡਿਮਾਂਡ?
ਵੀਰ। ਮੈਂ ਤਾਂ ਇਹਦਾ ਮੰਗਦਾ ਸਾਢੇ ਸੱਤ ਲੱਖ ਰੁਪਈਆ, ਲੱਗ ਚੁੱਕਿਆ ਮੇਰਾ ਸਾਢੇ ਸੱਤ ਲੱਖ ਲੱਗ ਚੁੱਕਿਆ ਗੱਡੀ ਦਾ, ਬਾਕੀ ਹੋਰ ਬੈਠ ਕੇ ਘੱਟ ਵੱਧ ਹੋ ਜਾਊਗਾ।
ਠੀਕ ਹੈ, ਠੀਕ ਹੈ। ਵੱਧ ਕਰਨ ਦੀ ਕੋਸ਼ਿਸ਼ ਕਰਿਓ ਭਾਈ ਬਣ ਕੇ, ਘੱਟ ਕਰਨ ਦੀ ਕੋਸ਼ਿਸ਼ ਨਾ ਕਰਿਓ।
ਹੂੰ।
ਵੀਰ ਸਾਡਾ ਭੋਲਾ ਹੈ।
ਹਾਂ
ਹੂੰ।
ਜੇ ਵੀਰ ਦੀ ਜਗ੍ਹਾ ਮੈਂ ਮੁੱਲ ਕਰਦਾ ਸ਼ਾਇਦ ਮੈਂ ਸਵਾ ਅੱਠ ਲੱਖ ਕਹਿ ਦਿੰਦਾ, ਕਿ ਗਾਹਕ ਨੂੰ ਇਹ ਹੁੰਦਾ ਵੀ ਸਾਢੇ ਸੱਤ ਲੱਖ ਕਹਿ ਤਾ ਵੀ ਸ਼ਾਇਦ ਹੋਰ ਪੰਜਾਹ ਹਜ਼ਾਰ ਘਟੂ।
ਹੂੰ।
ਨਾ ਸਾਢੇ ਸੱਤ ਲੱਖ ਰੁਪਈਆ ਬਾਈ ਲੱਗ ਚੁੱਕਿਆ ਗੱਡੀ ਦਾ।
ਉਹ ਘਟਣਾ ਨਹੀਂ ਹੈ।
ਹੂੰ। ਠੀਕ ਹੈ ਜੀ।
ਕੋਸ਼ਿਸ਼ ਉਹ ਕਰੇ ਜਿਹਨਾਂ ਗੱਡੀ ਆਪਣੇ ਨਾਮ ਕਰਾਉਣੀ ਹੋਈ।
ਠੀਕ ਹੈ ਜੀ।
ਡੀਲਰ ਵੀਰਾਂ ਨਾ ਆਪਾਂ ਨੇ ਗੱਡੀ ਦੇਣੀ ਹੈ, ਨਾ ਕੋਈ ਖੇਚਲ ਕਰੇ, ਟਾਈਮ ਨਾ ਪਾਵੇ।
ਹਾਂ ਇਹ ਸਭ ਤੋਂ ਇਹ ਸਭ ਤੋਂ ਬੜੀ ਗੱਲ ਹੈ ਬਾਈ। ਬਾਈ।
ਹੂੰ।
ਡੀਲਰਾਂ ਸਾਡਾ ਕੋਈ ਬੈਰ ਨਹੀਂ ਹੈਗਾ, ਮਤਲਬ ਡੀਲਰਾਂ ਨੇ ਗੱਡੀ ਕਾਗਜ਼ ਤੇ ਚਲਾਈ ਜਾਣੀ, ਆਪਾਂ ਤਾਂ ਗੱਡੀ ਜਿਹਨਾਂ ਅੱਗੇ ਨਾਮ ਕਰਾਉਣੀ ਹੈ ਉਹਨੂੰ ਦੇਣੀ ਹੈ।
ਹੂੰ। ਠੀਕ ਹੈ ਜੀ।
ਅਗਲਾ ਜਾਂਦੀ ਸਾਰ ਗੱਡੀ ਆਪਣੇ ਨਾਮ ਕਰਾ ਲਵੇ, ਸਭ ਤੋਂ ਵੱਡੀ ਗੱਲ।
ਹਾਂਜੀ।
ਗੱਡੀ ਦੇ ਘਰੇ ਆ ਕੇ ਤਸੱਲੀ ਕਰ ਲਵੇ। ਰੇਟ ਦੱਸਤਾ, ਜੇ ਰੇਟ ਨਾ ਦੱਸਦੇ ਫਿਰ ਉਹਦਾ ਰੇਟ ਨਹੀਂ ਦੱਸਿਆ ਤਾਂ ਹੀ ਦੱਸਿਆ।
ਹੂੰ। ਠੀਕ ਹੈ। ਠੀਕ ਹੈ ਜੀ।
ਹੁਣ ਇਹ ਇਹਦੇ 'ਚ ਬਾਰਗੇਨਿੰਗ ਨਹੀਂ ਹੋਣੀ ਹੈਗੀ ਵੀ ਹੋਰ ਘਟੂਗਾ ਨਹੀਂ ਘਟੂਗਾ, ਫਿਕਸ ਰੇਟ ਹੈ ਆਪਣਾ।
ਠੀਕ ਹੈ ਜੀ। ਬਸ ਠੀਕ ਹੈ ਜੀ।
ਹਾਂਜੀ ਠੀਕ ਹੈ ਜੀ, ਚਲੋ ਠੀਕ।